ਹਾਂਜੀ ਬੱਚੋ, ਨਵੋਦਿਆ ਵਿਦਿਆਲਿਆ ਦੀ ਕਿਤਾਬ ਦਾ ਇੱਕ ਸਵਾਲ। ਇੱਕ ਆਇਤਾਕਾਰ ਖੇਤ ਦੀ ਲੰਬਾਈ ਪੱਚੀ ਮੀਟਰ ਅਤੇ ਚੌੜਾਈ ਵੀਹ ਮੀਟਰ ਹੈ, ਕਿਉਂਕਿ ਆਇਤਾਕਾਰ ਜਿਹੜਾ ਖੇਤ ਹੁੰਦਾ, ਉਹਦੀ ਲੰਬਾਈ ਤੇ ਚੌੜਾਈ ਅਲੱਗ-ਅਲੱਗ ਹੁੰਦੀ। ਉਸ ਦੇ ਦੁਆਲੇ ਵਾੜ ਲਗਾਉਣ ਦਾ ਖਰਚ ਸੱਤ ਰੁਪਏ ਪੰਜਾਹ ਪੈਸੇ, ਯਾਨੀ ਕਿ ਸਾਢੇ ਸੱਤ ਰੁਪਏ ਪ੍ਰਤੀ ਮੀਟਰ ਹੈ। ਕੁੱਲ ਖਰਚ ਪਤਾ ਕਰੋ। ਹੁਣ ਇਹਦੇ ਵਾਸਤੇ ਅਸੀਂ ਕੀ ਕਰਾਂਗੇ? ਮੈਂ ਤੁਹਾਡੇ ਸਾਹਮਣੇ ਇੱਕ ਖੇਤ ਤਿਆਰ ਕਰ ਰਿਹਾ। ਇਹ ਹੈਗਾ ਵੀਹ ਮੀਟਰ ਚੌੜਾਈ ਤੇ ਪੱਚੀ ਮੀਟਰ ਲੰਬਾਈ ਜੋ ਦਿੱਤੀ ਹੋਈ ਹੈ। ਪੱਚੀ ਮੀਟਰ ਲੰਬਾਈ ਹੈ ਤੇ ਵੀਹ ਮੀਟਰ ਚੌੜਾਈ। ਹੁਣ ਜਦੋਂ ਅਸੀਂ ਵਾੜ ਲਾਉਣੀ ਹੈ, ਜਦੋਂ ਅਸੀਂ ਵਾੜ ਲਗਾਉਣੀ ਹੈ, ਵਾੜ ਲਗਾਉਣ ਵਾਸਤੇ ਸਾਨੂੰ ਘੇਰੇ ਤੇ ਹੀ ਵਾੜ ਲੱਗੇਗੀ। ਜਿਵੇਂ ਆਪਣੇ ਖੇਤ ਹੁੰਦਾ ਹੈ, ਖੇਤ ਦਾ ਜਿਹੜਾ ਬੰਨਾ ਹੈ, ਸਮਝਦੇ ਹੋ ਨਾ, ਜਿਹਦੇ ਤੇ ਅਸੀਂ ਜਾ ਸਕਦੇ ਹਾਂ, ਜਾਣ ਤੋਂ ਬਾਅਦ ਜਿਹੜਾ ਉਸ ਖੇਤ ਦੇ ਆਸੇ-ਪਾਸੇ ਹੀ ਵਾੜ ਲੱਗੇਗੀ, ਖੇਤ ਦੇ ਖੇਤਰਫਲ ਵਾਲੇ ਪਾਸੇ ਅਸੀਂ ਨਹੀਂ ਸੋਚਾਂਗੇ। ਹੁਣ ਖੇਤਰਫਲ ਦੀ ਥਾਂ ਤੇ ਅਸੀਂ ਕੀ ਕਰਾਂਗੇ? ਘੇਰਾ ਕੱਢਾਂਗੇ। ਘੇਰਾ ਜਾਂ ਪਰਿਮਾਪ ਇੱਕੋ ਹੀ ਚੀਜ਼ ਹੈ, ਇਹ ਕੱਢਣਾ ਪਏਗਾ। ਹੁਣ ਇਹਦਾ ਫਾਰਮੂਲਾ ਕੀ ਹੈ? ਦੋ ਇੰਟੂ ਲੰਬਾਈ ਜਮਾ ਚੌੜਾਈ। ਹੁਣ ਦੇਖੋ, ਦੋ ਇੰਟੂ ਲੰਬਾਈ ਕਿੰਨੀ ਸੀ? ਪੱਚੀ ਮੀਟਰ। ਚੌੜਾਈ ਕਿੰਨੀ ਹੈ? ਵੀਹ ਮੀਟਰ। ਹੁਣ ਜਦੋਂ ਅਸੀਂ ਬ੍ਰੈਕਟ ਨੂੰ ਖਤਮ ਕਰਨਾ ਹੈ ਤਾਂ ਉੱਥੇ ਕੀ ਆ ਜਾਊਗਾ? ਗੁਣਾ ਦਾ ਨਿਸ਼ਾਨ। ਵੀਹ ਤੇ ਪੱਚੀ ਪੰਤਾਲੀ। ਹੁਣ ਕਿੰਨਾ ਆ ਗਿਆ ਉੱਤਰ? ਨੱਬੇ, ਨੱਬੇ ਮੀਟਰ। ਪਰ ਹੁਣ ਅਸੀਂ ਗੱਲ ਕਰ ਰਹੇ ਹਾਂ ਸਿਰਫ ਘੇਰੇ ਦੀ, ਕਿਉਂਕਿ ਵਾੜ ਜਿਹੜੀ ਉਹ ਘੇਰੇ ਤੇ ਹੀ ਲੱਗੇਗੀ, ਜਿਹੜੀ ਤਾਰ ਲਗਾਉਣੀ ਆ, ਤਾਂ ਨੱਬੇ ਮੀਟਰ ਸਾਨੂੰ ਮਤਲਬ ਕਿ ਚਾਹੀਦਾ। ਹੁਣ ਇੱਕ ਮੀਟਰ ਦਾ ਖਰਚਾ ਕਿੰਨਾ ਹੈ? ਇੱਕ ਮੀਟਰ ਵਾੜ ਦਾ ਖਰਚਾ ਦਾ ਖਰਚ ਕਿੰਨਾ ਹੈ? ਸੱਤ ਰੁਪਏ ਪੰਜਾਹ ਪੈਸੇ। ਤਾਂ ਨੱਬੇ ਮੀਟਰ ਆ ਗਿਆ ਆਪਣੇ ਕੋਲ। ਦਾ ਖਰਚ ਬਰਾਬਰ ਸੱਤ ਪੁਆਇੰਟ ਪੰਜਾਹ ਗੁਣਾ ਨੱਬੇ। ਹੁਣ ਜਦੋਂ ਇਸ ਨੂੰ ਬਦਲਾਂਗੇ, ਹੁਣ ਦੇਖੋ, ਇਹਨੂੰ ਭਿੰਨ ਰੂਪ ਬਣਾਵਾਂਗੇ। ਸੱਤ ਸੌ ਪੰਜਾਹ ਬਟਾ ਬਣ ਗਿਆ ਸੌ ਗੁਣਾ ਨੱਬੇ। ਜ਼ੀਰੋ ਨਾਲ ਜ਼ੀਰੋ, ਜ਼ੀਰੋ ਨਾਲ ਜ਼ੀਰੋ, ਤਾਂ ਉੱਤਰ ਕੀ ਰਹਿ ਗਿਆ? ਪਚੱਤਰ ਗੁਣਾ ਨੌ। ਹੁਣ ਇਹਦਾ ਕੁੱਲ ਖਰਚ ਕਿੰਨਾ ਹੈ, ਇਹ ਆਪਾਂ ਕਰਦੇ ਹਾਂ। ਨੌ ਪੰਜਾ ਪੰਤਾਲੀ, ਹਾਸਲ ਆ ਗਏ ਚਾਰ, ਨੌ ਸੱਤ ਤਰੇਹਠ ਤੇ ਚਾਰ ਸਤਾਹਠ, ਯਾਨੀ ਕਿ ਉੱਤਰ ਹੋ ਗਿਆ ਆਪਣਾ ਛੇ ਸੌ ਪਚੱਤਰ ਰੁਪਏ ਖਰਚ ਆਵੇਗਾ।